California ਦੇ ਵਿੱਚ ਅੱਗਾਂ ਨੇ ਤਬਾਹੀ ਮਚਾਈ ਹੋਈ ਆ, 5 ਲੋਕਾਂ ਦੀ ਮੌਤ ਹੋ ਚੁੱਕੀ ਹੈਗੀ ਆ। ਸਨਸੈਟ ਫਾਇਰ ਜੋ ਆ ਹਾਲੀਵੁੱਡ ਹਿਲਸ ਦੇ ਵਿੱਚ, ਉਹ ਹੋਰ ਐਕਸਪੈਂਡ ਹੋ ਰਹੀ ਹੈਗੀ ਆ। 2000 ਦੇ ਕਰੀਬ ਕਹਿੰਦੇ ਸਟਰਕਚਰ ਸੜ ਕੇ ਸੁਆਹ ਹੋ ਗਈਆਂ ਆ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਡੈਮੇਜ ਵੀ ਹੋਈਆਂ ਹੈਗੀਆਂ। 1,30,000 ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਆ। ਪੈਲੀਸੇਡਸ ਫਾਇਰ ਨੇ 1,17,000 ਏਕੜ ਸੜ ਕੇ ਸੁਆਹ ਕਰ ਦਿੱਤੇ ਹੈਗੇ ਆ। California ਡਿਪਾਰਟਮੈਂਟ ਆਫ ਫੋਰੈਸਟਰੀ ਤੇ ਫਾਇਰ ਪ੍ਰੋਟੈਕਸ਼ਨ ਨੇ ਜਿਹੜਾ ਇਹ ਦੱਸਿਆ ਆ ਵੀ ਪੈਲੀਸੇਡਸ ਫਾਇਰ ਤੋਂ ਬਿਨਾਂ 4 ਹੋਰ ਅੱਗਾਂ ਉਸ ਏਰੀਏ 'ਚ, ਹਰਟਸ ਫਾਇਰ ਜਿਹਦੇ ਨਾਲ 10,600 ਏਕੜ ਤੇ ਇੱਕ 855 ਏਕੜ ਦੀ ਹੋਰ ਅੱਗ ਲੱਗੀ ਹੋਈ ਆ, ਲੀਡੀਆ ਫਾਇਰ ਉਹ 348 ਏਕੜ। ਸੋ ਬਹੁਤ ਜ਼ਿਆਦਾ ਜਿਹੜਾ ਡਿਸਟਰਕਸ਼ਨ ਆ ਉਹ ਸਦਰਨ California 'ਚ ਹੋ ਰਿਹਾ ਹੈਗਾ ਆ। ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਬਲੇਮ ਕੀਤਾ ਹੈ ਗਵਰਨਰ ਗੈਵਿਨ ਨਿਊਸਮ ਨੂੰ ਵੀ ਇਹ ਛੋਟੀਆਂ-ਛੋਟੀਆਂ ਮੱਛੀਆਂ ਬਚਾਉਣ ਦੀ ਖਾਤਰ ਇਹ ਸਾਰਾ ਨੁਕਸਾਨ ਕਰਾ ਰਹੇ ਹੈਗੇ ਆ ਤੇ ਜੋ ਪਾਣੀ ਆ ਉਹ ਸਮੁੰਦਰ ਦੇ ਵਿੱਚ ਸੁੱਟੀ ਜਾਂਦੇ ਹੈਗੇ।
ਜੀ ਬਿਲਕੁਲ। ਅੱਜ ਜਿਹੜੇ ਪ੍ਰੈਜ਼ੀਡੈਂਟ ਜਿਮੀ ਕਾਰਟਰ ਆ, ਉਹਨਾਂ ਨੂੰ ਜਿਹੜਾ ਆ ਨੈਸ਼ਨਲ ਡੇ ਆਫ ਮੋਰਨਿੰਗ ਜਿਹੜਾ ਉਹ ਕੀਤਾ ਜਿਹੜਾ ਹੋ ਗਿਆ ਸੀਗਾ ਤੇ ਅੱਜ ਉਹਨਾਂ ਨੂੰ ਇਵੈਂਚੁਅਲੀ ਰੋਟੈਂਡਾ ਦੇ ਵਿੱਚ ਜਿਹੜਾ ਉਹ ਦਫਨਾਇਆ ਜਾਵੇਗਾ। ਜਿਹੜੇ ਸਾਬਕਾ ਰਾਸ਼ਟਰਪਤੀ, ਮੌਜੂਦਾ ਰਾਸ਼ਟਰਪਤੀ, ਸਾਰੇ ਜਾਣੇ ਜਿਹੜੇ ਆ ਉੱਥੇ ਉੱਚ ਪੱਧਰ ਦੇ ਜਿਹੜੇ ਲੀਡਰ ਅਮਰੀਕਾ ਦੇ, ਉਹ ਉੱਥੇ ਅਖੀਰਲੀਆਂ ਸ਼ਰਧਾਂਜਲੀਆਂ ਭੇਟ ਕਰਨ ਦੇ ਲਈ ਜਿਮੀ ਕਾਰਟਰ ਹੁਣਾਂ ਦੇ ਫਿਊਨਰਲ ਦੇ ਉੱਤੇ ਜਿਹੜੇ ਉਹ ਪਹੁੰਚੇ ਆ। ਪੰਜ ਜਿਹੜੇ ਪ੍ਰੈਜ਼ੀਡੈਂਟਸ ਆ, ਉਹ ਇਕੱਠੇ ਕਹਿੰਦੇ ਆ ਉੱਥੇ ਦੇਖੇ ਜਿਹੜੇ ਉਹ ਜਾਣਗੇ। ਜੋ Biden, Donald Trump, bill Clinton, Bush ਤੇ ਓਬਾਮਾ, ਇਹ ਸਾਰੇ ਜਾਣੇ ਉੱਥੇ ਮੌਜੂਦ ਨੇ। ਜਿਮੀ ਕਾਰਟਰ 100 ਸਾਲ ਦੇ ਹੋ ਕੇ ਜਿਹੜੇ ਆ ਉਹ ਉਹਨਾਂ ਦਾ ਦੇਹਾਂਤ ਹੋਇਆ ਸੀ।
ਪਿਛਲੇ ਕੁਝ ਦਿਨਾਂ ਤੋਂ ਆਪਾਂ ਬੇਕਰਸਫੀਲਡ ਦੇ ਵਿੱਚ ਜੋ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵੱਲੋਂ ਛਾਪੇ ਮਾਰੇ ਜਾ ਰਹੇ ਆ, ਉਹਦੇ ਸੰਬੰਧ ਦੇ ਵਿੱਚ ਖਬਰਾਂ ਕੀਤੀਆਂ। ਕੁਝ ਕਈ ਕਮੈਂਟ ਕਰ ਦਿੰਦੇ ਵੀ ਜੀ ਇਹ ਡਰਾਈ ਜਾਂਦੇ ਆ। ਅੱਜ ਬਾਰਡਰ ਪੈਟਰੋਲ ਏਜੰਟਸ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਸਪੈਸ਼ਲੀ ਦੱਸਿਆ ਵੀ ਅਸੀਂ ਬਹੁਤ ਸਾਰੇ ਲੋਕਾਂ ਨੂੰ ਅਰੈਸਟ ਕੀਤਾ ਆ, ਪਰ ਉਹਨਾਂ ਲੋਕਾਂ ਨੂੰ ਅਰੈਸਟ ਕੀਤਾ ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਆ ਜਾਂ ਜਿਹੜੇ ਟਰਾਂਸਨੈਸ਼ਨਲ ਕ੍ਰਿਮੀਨਲ ਆਰਗੇਨਾਈਜੇਸ਼ਨਸ ਦੇ ਵਿੱਚ ਇਨਵੋਲਵ ਆ। ਮੰਨ ਲਓ ਵੀ ਜਿਸ ਤਰ੍ਹਾਂ ਦੇ ਗੈਂਗਸ ਵਗੈਰਾ ਜਿਹੜੇ ਹੈਗੇ ਆ, ਚਾਹੇ ਉਹ ਸਾਊਥ ਅਮਰੀਕਾ ਦੇ ਹੋਣ, ਚਾਹੇ ਉਹ ਇੰਡੀਆ ਦੇ ਹੋਣ ਜਾਂ ਹੋਰ ਮੁਲਕਾਂ ਦੇ ਹੋਣ। ਸੋ ਕਾਫੀ ਵੱਡੀ ਗਿਣਤੀ ਦੇ ਵਿੱਚ ਕਹਿੰਦੇ ਉਹਨਾਂ ਨੇ ਲੋਕ ਅਰੈਸਟ ਕੀਤੇ ਆ, ਜਿਨ੍ਹਾਂ ਦੇ ਵਿੱਚ ਡਰੱਗ ਦੇ ਵਿੱਚ ਇਨਵੋਲਵ ਆ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ, ਚਾਈਲਡ ਰੇਪਿਸਟ, ਸੋ ਇਦਾਂ ਦੇ ਲੋਕਾਂ ਨੂੰ ਅਰੈਸਟ ਕੀਤਾ ਗਿਆ ਆ। Assistant chief patrol agent David Kim ਨੇ ਇਹ ਕਿਹਾ ਵੀ ਅਸੀਂ ਸਪੈਸੀਫਿਕ ਇੰਡੀਵਿਜੂਅਲਸ ਨੂੰ ਲੱਭ ਰਹੇ ਆ ਆਪਰੇਸ਼ਨ ਦੇ ਰਾਹੀਂ ਪੂਰੇ ਉਸ ਏਰੀਏ 'ਚ, ਪਰ ਅਸੀਂ ਖੇਤਾਂ ਵਿੱਚ ਫੀਲਡ ਵਰਕਰਸ ਜੋ ਕੰਮ ਕਰ ਰਹੇ ਹੈਗੇ ਉਹਨਾਂ ਨੂੰ ਟਾਰਗੇਟ ਨਹੀਂ ਕਰ ਰਹੇ।
ਜੀ ਬਿਲਕੁਲ।